ਲੋ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Ture Ture jande vlog ਦੇ ਉੱਤੇ। ਤੇ ਅੱਜ ਆ ਸਾਡੇ Delhi Camp ਦਾ ਪਹਿਲਾ ਦਿਨ। ਗੱਡੀ 'ਚ ਜਾਂਦੇ ਜਾਂਦੇ ਅਸੀਂ ਵਲੌਗ ਬਣਾ ਲਿਆ ਸੀ, ਹੋ ਗਏ ਸੀ ਲੇਟ, ਕਿਉਂਕਿ ਅਸੀਂ ਦਿੱਲੀ ਵਿੱਚ ਇੱਥੇ ਸਾਡੇ ਭੈਣ ਜੀ ਨੇ, ਉਹਨਾਂ ਦੇ ਘਰੇ ਗਏ ਸੀਗੇ।
ਮਿੰਟ ਅੱਠ ਰਹਿ ਗਿਆ ਚਾਰ ਵਜੇ। ਨਵੀਂ ਡੈਸਟੀਨੇਸ਼ਨ ਕਿੰਨੀ ਆ?
ਤੇ ਹੁਣ ਗੱਡੀ 'ਚ ਅਸੀਂ ਡੋਂਦੇ ਲੈ ਕੇ ਜਾ ਰਹੇ ਹਾਂ। ਆਹ ਸਾਡੇ ਨਾਲ ਸਿੰਘ ਹੈ, ਮੂੰਹ ਪਰੇ ਕਰ ਰਿਹਾ ਵਾ। ਰਕਾਬਗੰਜ ਸਾਹਿਬ ਰੁਕੇ ਸੀ ਰਾਤੀ ਆ ਕੇ ਪਹਿਲਾਂ, ਫਿਰ ਸਵੇਰੇ ਕਮਰਾ ਚੇਂਜ ਕਰਿਆ ਅਸੀਂ। ਕਮਰਾ ਚੇਂਜ ਕਰਕੇ ਤੇ ਸਮਾਨ ਸ਼ਿਫਟ ਕਰਕੇ ਇੱਧਰ ਨੂੰ ਭੱਜੇ ਆਏ ਆ, ਗੱਫਾ।
ਗੱਫਾ ਲਾਇਆ, ਫਿਰ ਨੀਂਦ ਆ ਗਈ, ਗੱਫਾ ਲਾ ਕੇ
ਤੇ ਫਿਰ ਇੱਕ ਚੀਜ਼ ਹੋਰ, ਫਿਰ ਦੀਦੀ ਘਰੇ ਆ ਕੇ ਅਸੀਂ ਗੱਫਾ ਲਾਇਆ ਤੇ ਕੜੀ ਚੌਲ ਖਾਦੇ, ਹੋਰ ਬੜਾ ਕੁਝ ਖਾਧਾ। ਫਿਰ ਅਸੀਂ ਇੱਕ ਹੋਰ ਚੀਜ਼ ਕੀਤੀ ਕਿ ਅਸੀਂ ਬਾਣਿਆਂ ਦਾ ਨਾਪ ਦਿੱਤਾ। ਨਵੇਂ ਡਿਜ਼ਾਈਨ ਦੇ ਬਾਣੇ ਤੁਹਾਨੂੰ ਕਿਸੇ ਵਲੋਗ 'ਚ ਦੇਖਣ ਨੂੰ ਮਿਲਣਗੇ, ਹਜੇ ਨਹੀਂ। ਤੇ ਆਪਾਂ ਹੁਣ ਚੱਲੇ ਹਾਂ ਜੀ ਕੈਂਪ ਵੱਲ ਨੂੰ। ਪਹਿਲਾ ਦਿਨ ਆ, ਜਾ ਕੇ ਸੈਟਅਪ ਕਰਨਾ ਆ। ਇੱਕ ਸਟੂਡੈਂਟ ਅਸੀਂ ਚੱਕ ਲਿਆ ਆ। ਤੇ ਮਤਲਬ ਦੇਖੋ ਜੀ, ਘਰੋਂ ਘਰੀ ਚੱਕ ਕੇ ਸਾਨੂੰ ਲਿਆਉਣੇ ਪੈ ਰਹੇ ਨੇ ਸਿਖਿਆਰਥੀ।
ਘਰੋਂ ਘਰੀ ਚੱਕ ਕੇ ਜਾਣੇ ਸੀ।
ਸੈਟਅਪ ਦਿਖਾਉਂਦੇ ਆ ਸਾਰਾ ਤੁਹਾਨੂੰ ਜਾ ਕੇ ਦਿਖਾਉਂਦੇ ਕੀ ਸਿਸਟਮ ਆ ਜੀ।
ਓਏ ਜਵਾਕ ਬੈਠਾ ਤੁਹਾਡੇ ਨਾਲ। ਓਏ ਓਏ ਕਾਕਾ ਕੀ ਕਰਦੇ
ਓਕੇ ਜੀ। ਜਵਾਕ ਹੀ ਹੱਸਣ ਦਿਆ ਅਜੇ ਤੱਕ ਵੀ, ਜਵਾਕ ਅਜੇ ਤੱਕ ਹੱਸਣ ਦਿਆ ਵਾ।
ਜਾਂਦਾ ਸੇਵਕਾ ਇੱਥੇ ਕੰਮ ਗਾਂ ਗਾਂ ਹੋਇਆ ਪਿਆ,
ਇਹ ਸੋਚਦੇ ਨੇ ਇਹਦੇ ਨਾਲੋਂ ਚੰਗਾ ਮੈਂ ਬਲੈਨੋ 'ਚ ਹੀ ਆਇਆ ਨਾ ਜੀ।
ਘਰਦਿਆਂ ਨਾਲ ਹੀ ਆ ਜਾਂਦਾ।
ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਅੱਜ ਹੁਣ ਜਿਹੜੇ ਸਿੱਖਿਆਰਥੀ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਅਸੀਂ ਕਲਮਾਂ ਕੱਢਣ ਲੱਗੇ ਹਾਂ। ਕਲਮਾਂ ਕੱਢਣ ਤੋਂ ਬਾਅਦ ਜੇ ਸਿੱਖਿਆਰਥੀ ਆਉਣਗੇ, ਕਿਉਂਕਿ ਸਾਡਾ ਇੱਥੇ ਜਿਹੜਾ ਸ਼ੀਟਾਂ ਦਾ ਪ੍ਰਬੰਧ ਸੀਗਾ ਉਹ ਗੁਰਪਿਆਰ ਭਾਈ ਨੇ ਪਹਿਲਾਂ ਹੀ ਕਰਾ ਦਿੱਤਾ ਸੀ। ਸਾਨੂੰ ਤੇ ਪ੍ਰਿੰਟਡ ਸ਼ੀਟਾਂ ਮਿਲ ਰਹੀਆਂ ਨੇ। ਸਾਨੂੰ ਸਮਾਨ ਲੈਣ ਦੀ ਇੱਥੇ ਕੋਈ ਖਾਸ ਲੋੜ ਨਹੀਂ ਪਈ, ਕਿਉਂਕਿ ਇੱਥੇ ਭਾਈ ਸਾਹਿਬ ਭਾਈ ਗੁਰਪਿਆਰ ਸਿੰਘ ਜੀ ਦੇ ਜਾਣ ਪਛਾਣ ਦੇ ਕਾਫੀ ਬੰਦੇ ਸੀਗੇ ਇੱਥੇ। ਸਾਨੂੰ ਹਾਂ ਸਾਨੂੰ ਇੱਥੇ ਲਿਮਟਿਡ ਸਟੂਡੈਂਟਸ ਮਿਲਣਗੇ, ਪਰ ਸਾਰੇ ਇੱਕ ਤੋਂ ਇੱਕ ਹੋਣਗੇ। ਉਹਨਾਂ ਵਿੱਚੋਂ ਇੱਕ ਦੋ ਚੂਜ਼ ਕਰਨਾ ਸਾਨੂੰ ਥੋੜ੍ਹਾ ਜਿਹਾ ਔਖਾ ਹੋ ਜਾਊਗਾ, ਪਰ ਇੱਕ ਦੋ ਹੀ ਚੱਕਣੇ ਨੇ ਹਰ ਇੱਕ ਕੈਂਪ ਦੇ ਵਿੱਚੋਂ ਜੀ, ਤਾਂ ਕਿ ਸਾਡੇ ਕੋਲ ਵਧੀਆ ਪੰਦਰਾਂ ਕੁ ਵੀਹ ਸਟੂਡੈਂਟ ਹੋ ਜਾਣ। ਤੇ ਸਟੂਡੈਂਟਸ ਆ ਰਹੇ ਨੇ, ਹੌਲੀ ਹੌਲੀ ਆ ਰਹੇ ਨੇ। ਆਪਾਂ ਤੁਹਾਨੂੰ ਅੰਦਰ ਦਾ ਵਿਊ ਦਿਖਾਉਂਦੇ ਹਾਂ ਜਾ ਕੇ, ਅੰਦਰ ਕਿਵੇਂ ਕੀ ਚੱਲ ਰਿਹਾ ਆ। ਇਹ ਹੈਗਾ ਵਾ ਜੀ ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਜੀ, ਠੀਕ ਹੈ ਜੀ। ਤੇ ਇਹ ਹੈਗਾ ਰਸ਼ੀਦ ਮਾਰਕੀਟ ਦੇ ਵਿੱਚ। ਤੇ ਹੁਣ ਆਪਾਂ ਇੱਧਰ ਆਏ ਹੋਏ ਆ, ਫਿਰ ਤੁਹਾਨੂੰ ਅਗਲਾ ਅਪਡੇਟ ਆਪਾਂ ਸਾਰਾ ਦਿੰਦੇ ਆ ਜੀ। ਵੀਡੀਓ ਦੇ ਨਾਲ ਬਣੇ ਰਹੋ, ਧੰਨਵਾਦ। ਆ ਦੇਖੋ, ਪਾਣੀ ਦਾ ਪ੍ਰਬੰਧ ਕਰਵਾ ਦਿੱਤਾ ਸੀ, ਪੇਪਰ ਦਾ ਸ਼ੀਟ ਦਾ ਪ੍ਰਬੰਧ ਕਰਤਾ, ਬੋਰਡ ਦਾ ਸਟੈਂਡ ਹੈ। ਤੇ ਆਹ ਸਾਡੇ ਪ੍ਰਿੰਟ ਪੇਪਰ ਨੇ ਜਿਹੜੇ ਸਾਨੂੰ ਇੱਥੇ ਮਿਲੇ ਨੇ। ਇਹਦੇ ਵਿੱਚ ਫੌਜ ਅਕਾਲੀ ਧੰਨ ਲਖਾਰੀ ਦਾ ਪ੍ਰਿੰਟ ਛਪਿਆ ਹੋਇਆ, ਪੈਂਤੀ ਅੱਖਰੀ ਪਰੰਪਰਾ ਯਾਤਰਾ ਵਿਸ਼ੇ ਸੰਬੰਧ ਛਪਾਈ ਹੈ ਜੀ ਅਸੀਂ ਦੋ ਹਜ਼ਾਰ ਬਿਆਸੀ, ਠੀਕ ਹੈ ਜੀ, ਜੋ ਕਿ ਚੱਲ ਰਹੀ ਦੋ ਹਜ਼ਾਰ ਬਿਆਸੀ ਚੱਲ ਰਹੀ ਆ। ਇਹ ਵੀ ਐਕਸਟਰਾ ਦਿੱਤੇ ਰੱਖੇ ਹੋਏ ਨੇ, ਪਲੱਸ ਦੀਏ ਰੱਖੇ ਨੇ ਜਿਹਦੇ ਵਿੱਚ ਅਸੀਂ ਇੰਕ ਪਾਉਣੀ ਆ। ਇੰਕ ਲਈ ਹੋਰ ਵੀ ਬੋਰਡ ਨੇ, ਹੋਰ ਵੀ ਸਮਾਨ ਕਾਫੀ ਆ ਜਿਹੜਾ ਸਾਨੂੰ ਆਹ ਭਾਈ ਸਾਹਿਬ ਨੇ ਮੁਹੱਈਆ ਕਰਾਇਆ ਆ। ਇਹ ਬਾਬਾ ਜੀ ਨੇ ਸਾਰਾ ਕੁਝ ਮੁਹੱਈਆ ਕਰਾਇਆ ਵਾ, ਗੁਰਪਿਆਰ ਭਾਈ ਜੀ। ਇਹ ਸਾਰੇ ਸਟੂਡੈਂਟਸ ਨੂੰ ਹੌਲੀ ਹੌਲੀ ਦੱਸਣਗੇ ਕਿਵੇਂ ਕਿਵੇਂ ਕੀ ਕੀ ਕਰਨਾ ਆ। ਤੇ ਆਹ ਇੱਕ ਛੋਟੀ ਜਿਹੀ ਭੁਜੰਗਣ ਆ ਸਾਡੇ।
ਇਹ ਹੈਗੇ ਆ ਜੀ ਸਾਡੇ ਸਿੰਘ ਸਾਹਿਬ ਬਾਬਾ ਚੰਨੀ ਜੀ, ਇਹ ਚੰਨੀ ਜੀ ਦੀ ਭੁਜੰਗਣ ਆ। ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਇਹ ਸਾਰਾ ਕੁਝ ਇਹਨਾਂ ਦਾ ਆਰਗੇਨਾਈਜ਼ ਕੀਤਾ ਹੋਇਆ ਵਾ, ਜਿੰਨਾ ਵੀ ਪ੍ਰਬੰਧ ਹੈ ਇਹ ਕਰ ਰਹੇ ਨੇ। ਤੇ
ਥੱਲੇ ਲਕੀਰ ਮਾਰ ਕੇ ਡਿਜ਼ਾਈਨ ਪਾਤਾ ਤੇ ਗੁਲਾਬ ਬਣਾਤਾ, ਉਹ ਨਹੀਂ ਚੱਲਣਾ। ਇਹ ਗੁਰਬਾਣੀ ਹੈ, ਇੱਥੇ ਗੁਲਾਬ ਨਹੀਂ ਕੰਮ ਆਉਂਦੇ। ਇਹ ਇੰਗਲਿਸ਼ ਦੀ ਕੈਲੀਗ੍ਰਾਫੀ 'ਚ ਕਰਨੇ ਡਿਜ਼ਾਈਨ। ਗੁਰਮੁਖੀ 'ਚ ਜੋ ਅੱਖਰ ਮਹਾਰਾਜ ਨੇ ਸਾਨੂੰ ਬਖਸ਼ਿਆ ਉਵੇਂ ਹੀ ਲਿਖਣਾ। ਤੁਸੀਂ ਆਪਣੇ ਵੱਲੋਂ ਐਂ ਡੰਡੀ ਵੀ ਨਹੀਂ ਘੁਮਾ ਸਕਦੇ, ਕਿਉਂਕਿ ਉਹ ਚੀਜ਼ ਤੁਹਾਡੀ ਨਹੀਂ ਹੈ, ਤੁਹਾਨੂੰ ਅਧਿਕਾਰ ਹੀ ਨਹੀਂ ਉਹਨੂੰ ਚੀਜ਼ ਨੂੰ ਬਦਲਣ ਦਾ। ਠੀਕ ਹੈ ਜੀ। ਇੰਸਟਾਗ੍ਰਾਮ ਤੇ ਦੇਖ ਕੇ ਵੱਖਰੇ ਵੱਖਰੇ ਡਿਜ਼ਾਈਨਾਂ ਦੇ ਵਿੱਚ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਸਾਡੀ ਗੁਰਬਾਣੀ ਨੂੰ ਬਦਲਣ ਦਾ ਅਧਿਕਾਰ ਕਿਹਨੇ ਦਿੱਤਾ? ਸਾਡੇ ਕੋਲ ਕੀ ਹੈ? ਸਾਡੇ ਕੋਲ ਕੁਐਸਚਨ ਨਹੀਂ ਹੈ ਕਮੈਂਟ ਬਾਕਸ ਵੀ ਤੈਨੂੰ ਅਧਿਕਾਰ ਨਹੀਂ ਦਿੱਤਾ। ਅਸੀਂ ਲਾਈਕ ਕਰਦੇ ਨੇ ਤੇ ਵਾਹ ਜੀ ਵਾਹ, ਕਿਆ ਸੋਹਣੀ ਮਿਹਨਤ ਹੈ ਤੁਹਾਡੀ, ਤੇ ਪਤਾ ਹੈ ਨਹੀਂ ਕੱਖ।
ਆਹ ਦੇਖੋ, ਫਿਰ ਦੁਬਾਰਾ ਮੈਂ ਪਾਉਂਗਾ ਵੇ। ਇੱਦਾਂ ਸ਼ੁਰੂ ਕੀਤਾ ਜੀ, ਇੱਦਾਂ ਇੱਥੇ ਨਾ ਇੱਦਾਂ ਤਿੱਖਾ, ਇਹਨੂੰ ਤਿੱਖਾ ਨਹੀਂ ਬਣਾਉਣਾ ਇੱਥੋਂ।
ਜਦੋਂ ਸ਼ਾਹੀ ਡਿੱਚ ਕਰਨੀ, ਮਾੜਾ ਜਿਹਾ ਕਰਨਾ, ਜੋ ਨੇਕ ਨੋਕ ਹੁੰਦੀ ਨੇਕ ਦੀਵੇ 'ਚ ਨਹੀਂ ਮਾਰਨੀ, ਉਹਨੇ ਨੋਕ ਟੁੱਟ ਜਾਣੀ।
ਆਪਾਂ ਨੂੰ ਕਈ ਵਾਰ ਆਦਤ ਹੁੰਦੀ ਐਂ ਕਰਕੇ ਐਂ ਬਣਾਉਣ ਦੀ, ਐ ਨਹੀਂ ਬਣਾਉਣਾ, ਇੱਦਾਂ ਗੋਲਾਈ 'ਚ ਰੱਖਣਾ ਹੈ।
ਸ਼ਾਹੀ ਲੱਗਣੀ ਆਪ ਹੀ ਵੇਖੋ, ਮੈਂ ਸ਼ਾਹੀ
ਫਿਰ ਇੱਥੋਂ ਥੋੜ੍ਹਾ ਕੁ ਅੰਦਰ ਨੂੰ ਰੱਖਣਾ, ਠੀਕ ਹੈ ਜੀ। ਇੱਦਾਂ ਸਮਝੇ ਕਿ ਨਹੀਂ ਇਹ ਦੱਸੋ, ਸਮਝੇ? ਲਿਖੋ ਫਿਰ।
ਇੱਕ ਜੋ ਪੁਰਾਣੇ ਆਪਣੇ ਦਿਮਾਗ 'ਚ ਹੈ ਨਾ ਵੀ ਤਿੱਖੇ ਤਿੱਖੇ ਓੰਕਾਰ, ਉਹ ਸਭ ਕੱਢ ਦੋ ਦਿਮਾਗ 'ਚੋਂ। ਗੁਰਬਾਣੀ ਇਹੋ ਜਿਹੀ ਆ, ਤਿੱਖੇ ਵਾਲੇ ਨਹੀਂ ਆ, ਸਭ ਗੋਲ ਆ।
ਲਓ ਜੀ, ਤੁਸੀਂ ਦਰਸ਼ਨ ਕਰੋ ਕਿ ਸਾਡੇ ਕੋਲ ਹੁਣ ਤੱਕ ਕਿੰਨੇ ਬੱਚੇ ਪਹੁੰਚ ਚੁੱਕੇ ਨੇ। ਇਹ ਦਿੱਲੀ ਦੇ ਕੈਂਪ ਦਾ ਪਹਿਲਾ ਦਿਨ ਆ ਤੇ ਉਸ ਹਿਸਾਬ ਨਾਲ ਬੱਚੇ ਦੇਖ ਲਓ ਜੀ। ਸਾਡੀਆਂ ਭੈਣਾਂ, ਸਾਡੀਆਂ ਮਾਈਆਂ, ਸਾਡੇ ਭੈਣ ਜੀ, ਦਿੱਲੀ ਵਾਲੇ ਭੈਣ ਜੀ। ਆਹ ਦੇਖੋ ਤੁਸੀਂ ਸਾਰੇ ਬੱਚੇ ਆ। ਆਹ ਸਾਡੇ ਚੰਨੀ ਭਾਈ ਸਾਹਿਬ ਤੇ ਉਹਨਾਂ ਦੇ ਭੁਜੰਗਣ। ਦੇਖੋ ਜੀ, ਦਿੱਲੀ ਕੀ ਫੌਜ ਕਰੇਗੀ ਮੌਜ।
ਮੇਰੇ ਵਾਲਾ ਕਾਕਾ ਵੇਖੋ, ਪਹਿਲਾਂ ਦਾ ਆਪਦਾ ਵੇਖੋ। ਹਾਂਜੀ, ਮੈਂ ਉਹੀ ਬਾਈ ਚੀਜ਼ ਦੇਖ ਰਿਹਾ। ਇੱਦਾਂ ਨਾਲ ਕੌਣ ਆਇਆ ਘਰੋਂ ਤਾਂ?
ਜਿਵੇਂ ਕਿ ਤੁਸੀਂ ਦੇਖਿਆ, ਬਹੁਤ ਸਾਰੇ ਬੱਚੇ ਆਏ ਸੀ ਸਿੱਖਣ ਲਈ ਤੇ ਜਿੰਨੀ ਸ਼ਰਧਾ ਭਾਵਨਾ ਨਾਲ ਬੱਚੇ ਸਿੱਖਣ ਆਏ ਨੇ, ਉਨੀ ਹੀ ਅਸੀਂ ਜੀ ਜਾਨ ਨਾਲ ਮਿਹਨਤ ਲਾ ਕੇ ਬੱਚਿਆਂ ਨੂੰ ਸਿਖਾ ਰਹੇ ਹਾਂ। ਅਸੀਂ ਅੱਜ ਨੋਟ ਕੀਤਾ ਕਿ ਸਾਨੂੰ ਮਤਲਬ ਕਿ ਇੱਥੇ ਦਿੱਲੀ ਦੇ ਵਿੱਚ ਕਮ ਸੇ ਕਮ ਅੱਠ ਤੋਂ ਦਸ ਬੱਚੇ ਇੱਦਾਂ ਦੇ ਮਿਲੇ ਜੋ ਬਹੁਤ ਹੀ ਸੋਹਣਾ ਲਿਖ ਰਹੇ ਨੇ, ਅਤੇ ਵਿੱਚੋਂ ਚਾਰ ਪੰਜ ਬੱਚੇ ਤਾਂ ਇੱਦਾਂ ਦੇ ਸੀ ਜਿਹੜੀ ਪਹਿਲੀ ਵਾਰੀ ਪੈਂਤੀ ਅੱਖਰੀ ਲਿਖ ਰਹੇ ਸੀਗੇ। ਕੁਛ ਕੁ ਦੋ ਤਿੰਨ ਬੱਚੇ ਤਾਂ ਉਹੀ ਜਿਨ੍ਹਾਂ ਨੇ ਪਹਿਲਾਂ ਵੀ ਕੈਂਪ ਜੁਆਇਨ ਕੀਤੇ ਹੋਏ ਸੀਗੇ ਅਤੇ ਉਹ ਫੇਰ ਦੁਬਾਰਾ ਆਏ ਨੇ, ਪਰ ਗਲਤੀਆਂ ਉਹਨਾਂ ਕੋਲ ਵੀ ਹੁੰਦੀਆਂ ਨੇ।
ਅੱਜ ਕੱਲ੍ਹ ਉਹ ਸਾਰਾ ਅਭਿਆਸ ਅਲੋਪ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਛਪਾਈਆਂ ਸ਼ੁਰੂ ਹੋ ਗਈਆਂ, ਮਸ਼ੀਨਾਂ ਆ ਗਈਆਂ, ਮਸ਼ੀਨਾਂ ਛਾਪੇ ਸ਼ੁਰੂ ਹੋ ਗਏ ਤੇ ਜਿੰਨੇ ਮਰਜ਼ੀ ਸਰੂਪ ਅਸੀਂ ਛਾਪ ਲਈਏ, ਸਾਨੂੰ ਕੋਈ ਉਹਦੇ ਨਾਲ ਸਤਿਕਾਰ ਵੀ ਬਹੁਤਾ ਨਹੀਂ ਰਿਹਾ। ਜਿੰਨਾ ਅਸੀਂ ਗੁਰਬਾਣੀ ਨੂੰ ਸੌਖਾ ਕਰ ਦੇਵਾਂਗੇ, ਸਹੂਲਤਾਂ ਵਧਾ ਲਵਾਂਗੇ, ਓਨਾ ਸਾਡਾ ਸਤਿਕਾਰ ਜੀਵਨ ਦੇ ਵਿੱਚ ਗੁਰਬਾਣੀ ਪਾਠ ਤੋਂ ਘਟਦਾ ਰਹੇਗਾ।
Done done.
ਜਿਹੜਾ ਇਹ ਬਹੁਤ ਵੱਡਾ ਨਿਵੇਕਲਾ ਇਹ ਉਪਰਾਲਾ ਹੈ ਖਾਲਸਾ ਜੀ ਵੱਲੋਂ, ਇਹਦਾ ਇੱਕੋ ਇੱਕ ਚੀਜ਼ ਚਾਹੀਦੀ ਹੈ ਇਹਨਾਂ ਨੂੰ ਤੁਹਾਡੇ ਵੱਲੋਂ, ਤੁਹਾਡਾ ਸਮਾਂ ਤੇ ਤੁਹਾਨੂੰ ਇਹ ਗੁਣ ਆ ਜਾਵੇ ਤੇ ਇਸ ਗੁਣ ਦੀ ਤੁਸੀਂ ਸੰਭਾਲ ਕਰ ਲਓ। ਦਾਸਰਿਆਂ ਦੀ ਇੰਨੀਆਂ ਕੁ ਬੇਨਤੀਆਂ ਆਪ ਜੀ ਨੂੰ ਪ੍ਰਵਾਨ ਕਰਨੀਆਂ। ਇਹ ਬਹੁਤ ਮਹਿੰਗਾ ਗੁਣ ਆ ਇਹ। ਜਿਹੜੇ ਪੁਰਾਤਨ ਸਮੇਂ ਦੇ ਵਿੱਚ ਸਿੰਘ ਇਹਦਾ ਅਭਿਆਸ ਕਰਦੇ ਰਹੇ, ਉਹਨਾਂ ਕੋਲੋਂ ਪੁੱਛੋ ਕਿ ਕਿਵੇਂ ਉਹਨਾਂ ਨੇ ਇਹ ਦਾਤ ਪ੍ਰਾਪਤ ਕੀਤੀ ਹੈ, ਕਿੰਨਾ ਕਿੰਨਾ ਅਭਿਆਸ ਹੋਇਆ। ਟਕਸਾਲਾਂ ਦੇ ਵਿੱਚ ਅੱਜ ਵੀ ਅਭਿਆਸ ਹੁੰਦੇ ਆ, ਸੰਥਿਆਵਾਂ ਹੁੰਦੀਆਂ, ਸੰਥਿਆ ਕਰਦੇ ਕਰਦੇ ਚਾਲੀ ਚਾਲੀ ਸਹਿਜ ਪਾਠ ਹੋ ਜਾਂਦੇ ਉਹਨਾਂ ਦੇ। ਅਸੀਂ ਕਿੰਨੇ ਕੁ ਚਾਲੀ ਸਹਿਜ ਪਾਠ ਕਰ ਲਾਂਗੇ, ਸਾਡੇ ਕੋਲ ਇੱਕ ਨਹੀਂ ਹੋਣਾ। ਤੇ ਇਸ ਅਭਿਆਸ ਦੇ ਨਾਲ ਅਸੀਂ ਜੁੜੀਏ, ਪੁਰਾਤਨ ਰਹਿਤ ਮਰਿਆਦਾ ਰੋਹ ਰੀਤੀਆਂ ਦੇ ਨਾਲ ਅਸੀਂ ਜਦ ਜੁੜਾਂਗੇ, ਅਸੀਂ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖ ਸਕਾਂਗੇ।
ਲਓ ਬੇਟਾ। ਅਰੇ ਬਾਰ ਬਾਰ ਮੇਰੇ ਪਾਸ ਇਹ ਲੈ ਕੇ ਆਣਾ। ਇਹਦੀਆਂ ਫੋਟੋਜ਼ ਲੈ ਲੈ ਇੱਕ ਵਾਰੀ।
ਆਜੋ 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 ਵੀਰੇ, ਇਹ ਤੈਨੂੰ ਪੁੱਛਦਾ ਬੈਗ ਰੱਖ।
ਇਹ ਪੰਜ ਗ੍ਰੰਥੀ ਹੈ ਜੀ ਪੋਥੀ। ਇਹ ਪੁਰਾਤਨ ਸਿੰਘਾਂ ਦਾ ਨਿਤਨੇਮ ਹੁੰਦਾ ਸੀ ਪੰਜ ਗ੍ਰੰਥੀ ਦਾ। ਅੱਜ ਕੱਲ੍ਹ ਆਪਾਂ ਪੰਜ ਬਾਣੀ ਦਾ ਨਿਤਨੇਮ ਪੜ੍ਹਦੇ ਹਾਂ, ਪਰ ਪੰਜ ਬਾਣੀ ਦਾ ਨਿਤਨੇਮ ਨਹੀਂ ਹੁੰਦਾ। ਪੰਜ ਬਾਣੀਆਂ ਅੰਮ੍ਰਿਤ ਦੀਆਂ ਬਾਣੀਆਂ ਹੁੰਦੀਆਂ ਨੇ। ਜਿਹੜਾ ਨਿਤਨੇਮ ਹੁੰਦਾ ਸੀ ਪੁਰਾਤਨ ਸਿੰਘਾਂ ਦਾ, ਉਹ ਪੰਜ ਗ੍ਰੰਥੀ ਦਾ ਹੁੰਦਾ ਸੀ, ਜਿਵੇਂ ਜਪਜੀ ਸਾਹਿਬ, ਸੋਹਦਰ ਤੇ ਸ਼ਬ ਆਸਾ ਦੀ ਵਾਰ ਤੇ ਸਿੱਧ ਗੋਸ਼ਟ, ਦੱਖਣੀ ਓੰਕਾਰ ਤੇ ਸੁਖਮਨੀ ਸਾਹਿਬ, ਗੌੜੀ ਬਾਵਨ ਅੱਖਰੀ, ਇੱਦਾਂ ਇਹ ਬਾਣੀਆਂ ਦਾ ਸ- ਸੰਗ੍ਰਹਿ।
ਸਿੱਧ ਗੋਸ਼ਟ, ਦੱਖਣੀ ਓੰਕਾਰ, ਬਾਵਨ ਅੱਖਰੀ।
ਯਾਨੀ ਕਿ ਜੇ ਨਵੀਂ ਭਾਸ਼ਾ 'ਚ ਕਹੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਛੋਟੇ ਸਰੂਪ ਦੇ ਵਿੱਚ ਦਰਸ਼ਨ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚੋਣਵੀਆਂ ਬਾਣੀਆਂ 'ਚ ਛੋਟੇ ਸਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ, ਉਹਨੂੰ ਪੰਜ ਗ੍ਰੰਥੀ ਕਹਿੰਦੇ ਆ। ਇੱਦਾਂ ਹੀ ਦਸ ਗ੍ਰੰਥੀ ਦਸਮ ਦੀ ਬਾਣੀ ਦਾ ਨਿਤਨੇਮ ਹੁੰਦਾ ਸੀ, ਉਹ 'ਚ ਦਸਮ ਦੀਆਂ ਚੋਣਵੀਆਂ ਬਾਣੀਆਂ ਲਿਖੇ ਹੁੰਦੇ ਸੀ ਦਸ ਗ੍ਰੰਥੀ 'ਚ। ਦਰਸ਼ਨ ਕਰਾ ਦਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ
ਦੇਖ ਲਓ
ਦਾ ਪੇਪਰ ਜਿਹੜਾ ਵਾ ਬਹੁਤ ਵਧੀਆ ਕੁਆਲਿਟੀ ਦਾ ਪੁਰਾਤਨ ਹੈ ਜੀ। ਠੀਕ ਹੈ ਜੀ, ਇੱਥੋਂ ਸ਼ੁਰੂ ਹੁੰਦਾ ਹੈ ਜੀ। ਤੇ ਆਹ ਸਾਰੇ ਜਿਹੜੇ ਕਲਰਸ ਨੇ, ਇਹ ਸਾਰੇ ਪੁਰਾਣੇ ਸਟੋਨ ਪਿਗਮੈਂਟਸ ਨੇ ਜੀ।
ਇੱਕ ਮਿੰਟ ਸਾਹਿਬ, ਪੰਜ ਗ੍ਰੰਥੀ ਦਾ ਇੰਡੈਕਸ ਹੁੰਦਾ ਨਹੀਂ ਸੀ ਪਹਿਲੇ। ਹਾਂ, ਪੰਜ ਗ੍ਰੰਥੀ ਉਹ
ਮੇਰੀ ਜਪਜੀ ਸਾਹਿਬ ਹੀ ਹੈ। ਇਹ ਜਿਹੜਾ ਵਾ ਇਹ ਸਿਗਨੇਚਰ ਨੰਬਰ ਹੈ ਜੀ।
ਅੰਗ ਨੰਬਰ ਨਹੀਂ, ਉਹ ਪੌੜੀ ਨੰਬਰ ਹੈ।
ਜਦੋਂ ਤੁਸੀਂ ਕੋਈ ਵੀ ਪੋਥੀ ਬਣਾਉਂਦੇ ਹੋ ਨਾ, ਉਹਦੇ ਸਿਗਨੇਚਰ ਬਣਦੇ ਹੁੰਦੇ ਪਹਿਲਾਂ ਬਾਈਂਡਿੰਗ ਤੋਂ ਪਹਿਲਾਂ। ਮਤਲਬ ਕਿ ਤੁਸੀਂ ਤਿੰਨ ਪੇਪਰ ਨੇ ਨਾ, ਪੇਪਰ ਦਿਓ ਇੱਕ,
ਬਾਬਾ ਇੱਕ
ਆਹ ਪੇਪਰ ਹੈ ਨਾ, ਤੁਸੀਂ ਜਦੋਂ ਪੋਥੀ ਲਿਖਣੀ ਆ ਤਾਂ ਇਹ ਪੇਪਰ ਐ ਫੋਲਡ ਹੁੰਦਾ ਹੁੰਦਾ, ਐ ਫੋਲਡ ਹੁੰਦਾ, ਐ ਫੋਲਡ ਹੋਇਆ, ਫਿਰ ਇੱਕ ਪੇਪਰ ਐ ਫੋਲਡ ਹੋਇਆ। ਮੰਨ ਲਓ ਮੈਂ ਤੁਹਾਨੂੰ ਦੋ ਸਿਗਨੇਚਰ ਬਣਾ ਕੇ ਦਿਖਾਵਾਂ ਇੱਦਾਂ, ਠੀਕ ਆ ਜੀ। ਹੁਣ ਤੁਸੀਂ ਕੀ ਕਰਨਾ, ਇੱਥੋਂ ਸ਼ੁਰੂ ਕਰੋਗੇ ਲਿਖਣਾ, ਇੱਥੇ ਲਿਖੋਗੇ ਤੇ ਫਿਰ ਇੱਧਰ ਨੂੰ ਆਹ ਨਵਾਂ ਪਾ ਕੇ ਇਹ 'ਚ ਲਿਖੋਗੇ, ਫਿਰ ਇੱਦਾਂ ਲਿਖੋਗੇ, ਫਿਰ ਇੱਦਾਂ ਲਿਖੋਗੇ, ਫਿਰ ਇੱਦਾਂ। ਇਹ ਇੱਕ ਸਿਗਨੇਚਰ ਬਣਿਆ। ਇੱਦਾਂ ਗਿਆਰ੍ਹਵਾਂ ਸਿਗਨੇਚਰ ਹੈ। ਹਾਂ, ਸਿਗਨੇਚਰ ਕਾਊਂਟਿੰਗ ਹੈ। ਆਹ ਜਿਹੜੀ ਕਲਰਿੰਗ ਹੈ, ਡਸਟ ਹੈ ਇਹਦੇ ਉੱਤੇ। ਜਦੋਂ ਇਹ ਪ੍ਰੀਜ਼ਰਵ ਹੋਊਗਾ ਤੇ ਫਿਰ ਇੱਦਾਂ ਦਾ ਹੋ ਜਾਊਗਾ। ਜਦੋਂ ਇਹ ਬਣਿਆ ਸੀ ਉਦੋਂ ਇੱਦਾਂ ਦਾ ਸੀ ਇਹ ਪੇਪਰ। ਠੀਕ ਹੈ ਜੀ। ਇਹ ਪੇਪਰ ਸੇਮ ਕੁਆਲਿਟੀ ਦਾ ਹੈ, ਥੋੜ੍ਹਾ ਕੀ ਮੋਟਾ ਹੈ, ਲੇਕਿਨ ਸੇਮ ਕੁਆਲਿਟੀ ਸੇਮ ਇੰਗਰੀਡੀਅੰਟਸ ਦਾ ਹੈ। ਇਹ ਪੁਰਾਣਾ ਹੋ ਚੁੱਕਿਆ ਤਾਂ ਇੱਦਾਂ ਦਿਖਦਾ, ਇਹ ਨਵਾਂ ਹੈ ਹਜੇ ਬਣਿਆ ਤਾਂ ਥੋੜ੍ਹਾ ਇਹ ਕਰੀਮਿਸ਼ ਹੈ। ਹੌਲੀ ਹੌਲੀ ਇਹਨੇ ਵੀ ਇੱਦਾਂ ਦਾ ਹੀ ਹੋ ਜਾਣਾ।
ਇਹਨਾਂ ਨੂੰ ਦੱਸ ਦੋ ਖਾਲੀ ਪੇਜ ਕਿਉਂ ਲਾਇਆ ਕਿ ਅੰਦਰ ਦਾ ਕੋਈ।
ਖਾਲੀ ਇੱਦਾਂ ਜੀ, ਕਿਤੇ ਮਤਲਬ ਕਿ ਫਿਊਚਰ ਦੇ ਵਿੱਚ ਕਿਸੇ ਅੰਗ ਦੀ ਰਿਪਲੇਸਮੈਂਟ ਕਰਨੀ ਹੋਵੇ ਤਾਂ ਫਿਰ ਇਸ ਕੁਆਲਿਟੀ ਦਾ ਪੇਪਰ ਦੁਬਾਰਾ ਨਹੀਂ ਨਾ ਮਿਲਦਾ, ਸੋ ਇਹਦੇ ਵਿੱਚੋਂ ਹੀ ਕੱਢ ਕੇ ਉਹਦੀ ਰਿਪਲੇਸਮੈਂਟ ਕੀਤੀ ਜਾਂਦੀ ਹੈ। ਅਤੇ ਦੂਜਾ, ਜੇ ਮੰਨ ਲਓ ਪੋਥੀ ਨੂੰ ਕੋਈ ਦੀਮਕ ਲੱਗਦੀ ਹੈ ਤਾਂ ਹਮੇਸ਼ਾ ਬਾਹਰਲੇ ਬੰਨੇ ਸ਼ੁਰੂ ਹੁੰਦੀ ਹੈ, ਅਤੇ ਦੋਵੇਂ ਬੰਨੇ ਖਾਲੀ ਅੰਗ ਜ਼ਿਆਦਾ ਤਾਂ ਛੱਡ ਦਈਦੇ ਹੁੰਦੇ ਸੀਗੇ ਕਿ ਜੇ ਮੰਨ ਲਓ ਕੋਈ ਅੰਗ ਬਾਹਰੋਂ ਖਰਾਬ ਹੋ ਜਾਣ ਤਾਂ ਇੱਥੋਂ ਤੱਕ ਨਾ ਪਹੁੰਚੀ ਜਾਵੇ। ਅਤੇ ਦੂਜਾ, ਪੁਰਾਤਨ ਸਿੰਘਾਂ 'ਚ ਰਵਾਇਤ ਹੁੰਦੀ ਸੀ ਵੀ ਜਦੋਂ ਪੰਜ ਗ੍ਰੰਥੀ ਦਾ ਨਿਤਨੇਮ, ਮਤਲਬ ਕਿ ਉਹ ਖਾਸ ਕੋਈ ਦਿਹਾੜਾ ਹੈ ਕੀਤਾ ਹੈ, ਕੋਈ ਖਾਸ ਕਹਿ ਲਓ ਕਿ ਓਕੇਸ਼ਨਲੀ ਕੀਤਾ ਹੈ, ਤਾਂ ਉਦੋਂ ਤਿਲਕ ਲਾਇਆ ਜਾਂਦਾ ਹੁੰਦਾ ਸੀਗਾ। ਅਤੇ ਕਈ ਵਾਰ ਇਹ ਖਾ ਖਾਲੀ ਅੰਗ ਤਿਲਕ ਲਾਉਣ ਦੇ ਵੀ ਕੰਮ ਆਉਂਦੇ ਆ।
ਜੀ ਜੀ। ਉਹ ਜਿਹੜੀ ਟੋਪ ਹਰੇ ਦਾ ਬਣਾਈ ਸੀ ਵਧੀਆ।
ਹਾਂਜੀ, ਛਪਵਾਈ, ਹਾਂਜੀ, ਉਹਦਾ ਓਰੀਜਨਲ ਹੈ ਜੀ।
ਵਧੀਆ ਯਾ ਯਾ ਵਾਹ ਵਾਹ, ਆਪਾਂ ਹੈਗੀ ਆਪਣੇ ਕੋਲ।
ਇਹ 'ਚ ਸਰਬਲੋਹ ਜੀ ਦਾ ਜਪਜੀ ਸਾਹਿਬ ਆ ਜੀ, ਤੇ ਭਗਉਤੀ ਅਸਤੋਤਰ ਹੈ ਜੀ, ਤੇ ਸੋਦਰ ਵਾ ਜੀ, ਤੇ ਸਰਬਲੋਹ ਕਵਚ ਹੈ, ਤੇ ਆਰਤੀ ਪੁਰਾਤਨ ਵਾਲੀ ਸੋਦਰ ਤੇ ਆਰਤੀ ਹੈ ਛੋਟੀਆਂ।
ਹਾਂ ਹਾਂ, ਸੋਦਰ ਪੁਰਾਣੀ ਪੁਰਾਤਨ ਵਾਲੀ ਸੋਦਰ ਹੈਗੀ ਹੈ ਜੀ ਜੀ ਆਪਾਂ ਪੜ੍ਹੀ ਆ।
ਬੰਦ ਕਰਦੇ ਪੰਜ ਬਾਣੀਆਂ ਦਾ ਕੋਈ ਨਿਤਨੇਮ ਨਹੀਂ। ਪੰਜ ਬਾਣੀਆਂ ਅੰਮ੍ਰਿਤ ਦੀਆਂ ਬਾਣੀਆਂ। ਇਹ ਨਿਤਨੇਮ ਹੁੰਦਾ ਸੀ ਪੰਜ ਗ੍ਰੰਥੀ ਦਾ। ਇਹਦੇ ਵਿੱਚ ਜਪਜੀ ਸਾਹਿਬ, ਸ਼ਬਦ ਹਜ਼ਾਰੇ, ਸੁਖਮਨੀ ਸਾਹਿਬ, ਆਸਾ ਦੀ ਵਾਰ, ਬਾਵਨ ਅੱਖਰੀ, ਸਿੱਧ ਗੋਸ਼ਟ, ਗੌੜੀ, ਸੁਖਮਨੀ ਤੇ ਹਨਾ ਇਹ ਬਾਣੀਆਂ ਇਹਦੇ ਵਿੱਚ ਹੁੰਦੀਆਂ ਨੇ। ਠੀਕ ਆ ਜੀ। ਸੋ ਇਹ ਪੁਰਾਣੇ ਸਿੱਖਾਂ ਦੀ ਬਾਣੀ ਆ। ਆਹ ਦੇਖੋ, ਆਹ ਪੇਪਰ ਵੀ ਹੈਂਡਮੇਡ ਹੁੰਦਾ, ਆਪੇ ਬਣਾਉਂਦੇ ਆ ਤੇ ਹੱਥ ਨਾ ਲਾਇਓ ਕੋਈ ਵੀ।
ਆ ਇੱਥੋਂ ਜਪਜੀ ਸਾਹਿਬ ਚਾਲੂ ਹੋ ਰਿਹਾ ਹੈ। ਇੱਕ ਓੰ ਥੋੜਾ ਪਿੱਛੇ ਹੋ ਜਾਈਏ। ਆ ਵੇਖੋ, ਇੱਕ ਓੰਕਾਰ ਸਤ।
ਸੋ ਮਹਾਰਾਜ ਆਪ ਕਿਰਪਾ ਕਰਨਗੇ, ਆਪ ਹੱਥ ਰੱਖਣਗੇ ਪੋਥੀ ਦੀ ਸੇਵਾ ਦੀ। ਤੇ ਬੱਚੇ ਲਿਖਦੇ ਸੋਹਣਾ ਨੇ ਤੇ ਵਧੀਆ ਤਰੀਕੇ ਨਾਲ ਸਿਖਾਇਆ ਗਿਆ ਆ। ਅੰਦਰ ਤੁਸੀਂ ਦਰਸ਼ਨ ਕੀਤੇ ਕਿਵੇਂ ਬੱਚੇ ਆਏ ਹੋਏ ਨੇ, ਕਿਵੇਂ ਬੱਚਿਆਂ ਨੂੰ ਦੱਸਿਆ ਗਿਆ ਕਿ ਕਲਮ ਕੀ ਹੈ, ਲਿਖਾਈ ਕੀ ਹੈ, ਕਿਵੇਂ ਲਿਖਾਈ ਸ਼ੁਰੂ ਕੀਤੀ ਗਈ ਹੈ ਜਾਂ ਅਸੀਂ ਕਿਉਂ ਸ਼ੁਰੂ ਕਰ ਰਹੇ ਹਾਂ ਇਸ ਲਿਖਾਈ ਨੂੰ ਲੈ ਕੇ। ਤੁਹਾਨੂੰ ਹੁਣ ਤੱਕ ਪਤਾ ਲੱਗ ਗਿਆ ਹੋਊਗਾ ਕਿ ਅਸੀਂ ਪੈਂਤੀ ਅੱਖਰੀ ਪਰੰਪਰਾ ਯਾਤਰਾ ਕਿਉਂ ਸ਼ੁਰੂ ਕੀਤੀ ਹੈ। ਅਸੀਂ ਸਿਖਾਉਣ ਲਈ ਪਹੁੰਚਦੇ ਹਾਂ ਗੁਰਮੁਖੀ। ਗੁਰਮੁਖੀ ਪੈਂਤੀ ਅੱਖਰੀ ਊੜੇ ਐੜੇ, ਊੜੇ ਐੜੇ ਤੋਂ ਲੈ ਕੇ ਊੜੇ ਤੋਂ ਲੈ ਕੇ ਤੇ ਲਾੜੇ ਤੱਕ ਪੈਂਤੀ ਅੱਖਰੀ ਦੇ ਵਿੱਚ ਹੀ ਗੁਰੂ ਮਹਾਰਾਜ ਦੀ ਬਾਣੀ ਲਿਖੀ ਹੋਈ ਆ। ਠੀਕ ਹੈ ਜੀ, ਆਪਾਂ ਇਹੀ ਸਿਖਾਉਣੀ ਆ। ਪਹਿਲੇ ਦਿਨ ਊੜਾ ਐੜਾ ਸਿਖਾਈ ਦਾ, ਦੂਜੇ ਦਿਨ ਕਲੀਅਰ ਕਰਕੇ ਤੇ ਉਸੇ ਦਿਨ ਲਗਾ ਮਾਤਰਾ ਸਿਖਾਈ ਦੀ ਹੈ। ਲਗਾ ਮਾਤਰਾ ਜਿਹੜਾ ਬੱਚਾ ਪਹਿਲਾਂ ਕਲੀਅਰ ਕਰ ਲੈਂਦਾ, ਫਿਰ ਉਹਨੂੰ ਕਮ ਸੇ ਕਮ ਮੂਲ ਮੰਤਰ ਲਿਖਣ ਲਈ ਦੇਈਦਾ ਅਭਿਆਸ ਕਰਨ ਲਈ ਕਿ ਲਗਾ ਮਾਤਰਾ ਅਭਿਆਸ ਬਾਣੀ ਲਿਖਦਾ, ਲੜੀਵਾਰ ਬਾਣੀ ਲਿਖਣ ਦਾ ਅਭਿਆਸ ਕਰਵਾਈਦਾ। ਪਦ ਛੇਦ ਦੇ ਹੱਕ ਵਿੱਚ ਨਾ ਤਾਂ ਅਸੀਂ ਸੀ, ਨਾ ਹੈ ਤੇ ਨਾ ਰਵਾਂਗੇ, ਤਾਂ ਕਿ ਲੜੀਵਾਰ ਸਰੂਪ ਵੱਧ ਤੋਂ ਵੱਧ ਹੋਣ, ਹਰ ਇੱਕ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ ਹੋਵੇ ਲੜੀਵਾਰ ਸਰੂਪਾਂ ਦਾ। ਤਾਂ ਕਰਕੇ ਅਸੀਂ ਲਿਖਾਰੀ ਇਕੱਠੇ ਕਰ ਰਹੇ ਹਾਂ। ਇੱਕ ਦੋ ਜਣਿਆਂ ਦਾ ਕੰਮ ਨਹੀਂ ਹੋ ਸਕਦਾ, ਪਹਿਲਾਂ ਵੀ ਦੱਸਿਆ ਸੀ, ਕਮ ਸੇ ਕਮ ਪੰਦਰਾਂ ਤੋਂ ਵੀਹ ਜਣਿਆਂ ਦੀ ਟੀਮ ਚਾਹੀਦੀ ਹੈ, ਪੰਦਰਾਂ ਤੋਂ ਵੀਹ ਸਿੱਖਿਆਰਥੀ ਹੋਣੇ ਚਾਹੀਦੇ ਨੇ। ਮੈਂ ਵੀ ਇੱਕ ਸਿੱਖਿਆਰਥੀ ਹਾਂ, ਮੈਂ ਸਿੱਖ ਰਿਹਾ, ਹੌਲੀ ਹੌਲੀ ਸਿੱਖ ਰਿਹਾ। ਮਹਾਰਾਜ ਆਪ ਕਿਰਪਾ ਕਰ ਰਹੇ ਨੇ, ਸੇਵਾ ਲੈ ਰਹੇ ਨੇ। ਠੀਕ ਹੈ ਜੀ, ਤੇ ਮੈਂ ਸਿੱਖਣ ਲਈ ਆਇਆ ਹਾਂ, ਨਾਲ ਸਿੱਖ ਵੀ ਰਿਹਾ ਹਾਂ ਮਾੜਾ ਮੋਟਾ, ਜਿੱਦਾਂ ਉਸਤਾਦ ਜੀ ਮੈਨੂੰ ਹੁਕਮ ਲਾਉਂਦੇ ਮੈਂ ਉਹ ਕਰ ਵੀ ਰਿਹਾ ਹਾਂ। ਤੇ ਅੰਦਰ ਤੁਹਾਨੂੰ ਸਾਰਾ ਆਪਾਂ ਦ੍ਰਿਸ਼ ਦਿਖਾਇਆ ਕਿਵੇਂ ਕਿਵੇਂ ਕੀ ਕੀ ਸੈਗਮੈਂਟ ਕੀਤਾ, ਕਿੱਦਾਂ ਕਿੱਦਾਂ ਤਿਆਰੀ ਹੋਈ ਆ। ਬਹੁਤ ਵਧੀਆ ਰਿਵਿਊ ਮਿਲ ਰਿਹਾ ਆਪਦੇ ਵੱਲੋਂ, ਬੈਕਅਪ ਬਹੁਤ ਵਧੀਆ ਵਾ, ਜੋ ਅਸੀਂ ਸੋਚ ਕੇ ਤੁਰੇ ਸੀ ਉਹਦੇ ਨਾਲੋਂ ਕਿਤੇ ਵੱਧ ਮਿਲ ਰਿਹਾ ਆ। ਸੋ ਤੁਸੀਂ ਵੀ ਇੱਦਾਂ ਹੀ ਵਲੋਗ ਦੇਖਦੇ ਰਹੋ, ਸਪੋਰਟ ਕਰਦੇ ਰਹੋ। ਇਹ ਅਸੀਂ ਆਪਦੇ ਲਈ ਨਹੀਂ ਕਰ ਰਹੇ, ਇਹ ਅਸੀਂ ਪੰਥ ਲਈ ਕਰ ਰਹੇ ਹਾਂ। ਮਹਾਰਾਜ ਨੇ ਸਾਡੇ ਕੋਲੋਂ ਸੇਵਾ ਲਈ ਹੈ, ਇਹ ਪੰਥ ਲਈ ਹੋ ਰਿਹਾ, ਕਿਸੇ ਦੀ ਪਰਸਨਲੀ ਚੋਇਸ ਨਹੀਂ ਗੀ ਇਹ। ਸੋ ਤੁਸੀਂ ਸਪੋਰਟ ਕਰੋਗੇ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਹੋਊਗੀ, ਕੈਂਪ ਬਾਰੇ ਜਾਣਕਾਰੀ ਮਿਲੂਗੀ। ਕਈ ਲਿਖਾਰੀ ਘਰਾਂ 'ਚ ਬੈਠੇ ਨੇ ਜਿਨ੍ਹਾਂ ਨੂੰ ਇਸ ਬਾਬਤ ਜਾਣਕਾਰੀ ਵੀ ਨਹੀਂ ਕਿ ਉਹ ਲਿਖਾਰੀ ਨੇ। ਸੋ ਧੰਨਵਾਦ ਵਲੋਗ ਦੇਖਣ ਲਈ, ਇੱਦਾਂ ਹੀ ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰਦੇ ਰਹੋ ਜੀ। ਮਿਲਦੇ ਹਾਂ ਅਗਲੇ ਵਲੋਗ ਵਿੱਚ। ਸਤਿ ਸ਼੍ਰੀ ਅਕਾਲ।